ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? ਠੀਕ ਠਾਕ ਸਾਰੇ ਵਧੀਆ? ਤੇ ਅੱਜ ਆਪਾਂ ਖੋਲ੍ਹਣ ਲੱਗ ਗਏ, ਠੀਕ ਆ। ਤੇ ਕੱਲ੍ਹ ਆਪਾਂ ਖੋਲ੍ਹਿਆ ਸੀ ਆਹ ਥੱਲੜਾ ਹਿੱਸਾ, ਠੀਕ ਆ, ਤੇ ਏਅਰ ਕਲੈਂਡਰ ਲਾਇਆ ਸੀ। ਤੇ ਅੱਜ ਆਪਾਂ ਇਹਨੂੰ ਖੋਲ੍ਹਤਾ ਕਿਉਂਕਿ ਖੁੱਲ੍ਹੇ ਨਹੀਂ ਕੱਲ੍ਹ ਇਹ ਨਾਟ, ਠੀਕ ਹੈ ਜੀ। ਗਾਲੇ ਬਾਹਲੇ ਪਏ ਸੀ, ਚਾਬੀ ਵੀ ਹੈ ਨਹੀਂ ਸੀਗੀ, ਪਰ ਪਲਾਸ ਵੀ ਨਹੀਂ ਇੱਥੇ ਆਇਆ। ਪਲਾਸ ਪਲੂਸ ਭਾਲਿਆ ਅਤੇ ਫਿਰ ਕੀਤਾ ਆਪਾਂ, ਠੀਕ ਹੈ। ਥੱਲੜਾ ਵੀ ਵਧੀਆ ਹੋ ਗਿਆ, ਡੀਜ਼ਲ ਡੂਜ਼ਲ ਲਾ ਕੇ ਇਹਨੂੰ ਫਿਰ ਇਹਨੂੰ ਖੋਲਾ ਕੀਤਾ ਇਹਨੂੰ ਆਪਾਂ, ਰੈਲਾ ਹੋ ਗਏ ਨਾਟ ਵਧੀਆ। ਅਤੇ ਹੁਣ ਆਪਾਂ ਤਾਂਹ ਵਾਲੇ ਨਾਟ ਵੀ ਖੋਲ੍ਹ ਦਿੰਦੇ ਹਾਂ ਸਾਰੇ ਆਹ ਖੋਲ੍ਹ ਕੇ, ਠੀਕ ਹੈ। ਫਿਰੀ ਜਾਂਦਾ ਨਾਟ ਅਤੇ ਇਹਦਾ ਵੀ ਹੱਲ ਹੈਗਾ, ਖੜ੍ਹ ਜਾ। ਇਹ ਆਪਾਂ ਚਾਬੀ ਲਾ ਦਿੰਦੇ ਹਾਂ, ਥੋੜ੍ਹੀ ਜਿਹੀ ਲੱਗਦੀ ਢਿੱਲੀ ਲੱਗਦੀ ਚਾਬੀ, ਇੰਨੀ ਟਾਈਟ ਨਹੀਂ ਲੱਗਦੀ ਇਹ 'ਤੇ, ਥੋੜ੍ਹੀ ਟਾਈਟ ਲੱਗਦੀ ਇਹਨੂੰ ਚਾਬੀ। ਅਤੇ ਇਹਨੂੰ ਦਿੱਕਤ ਨਾ ਆਏ, ਦਿੱਕਤ ਆ ਜਾਂਦੀ ਯਾਰ ਫੜਨ ਦੀ, ਬੜਾ ਔਖਾ। ਇੱਥੇ ਖੜ੍ਹ ਜੇ ਨਾ, ਅੜ ਜੇ ਨਾ ਵਿੱਚ ਕਿਤੇ, ਫੇਰ ਇੱਕ ਹੱਥ ਨਾਲ ਬੜਾ ਔਖੀ ਐ ਵੀਡੀਓ ਵੀਡੀਓ ਬਣਾਉਣੀ। ਅੜ ਜੇ ਨਾ ਕਿਤੇ ਵਿੱਚ ਐਂ, ਫਿਰ ਵਧੀਆ ਕੰਮ ਇੱਧਰ ਤੁਰ ਪਏ। ਹਿੱਲੂਗੀ ਲੱਗਦਾ, ਉਹ ਨਿਕਲ ਗਈ ਲੈ, ਉਹ ਡਿੱਗ ਪਈ। ਪਲਾਸ ਨਾ ਪਾਰ ਗਈ ਵੇਖ ਲਈਏ, ਪਲਾਸ ਨਹੀਂ ਹੁਣ ਖੜਨਾ। ਤੇ ਬਾਕੀ ਖੜ੍ਹ ਜਾ, ਸਟੈਂਡ 'ਤੇ ਲਾਉਣਾ ਪਊ, ਆਪਾਂ ਸਟੈਂਡ ਹੋਰ ਪਾਸੇ ਰੱਖਦੇ ਹਾਂ ਇੱਕ ਮਿੰਟ, ਠੀਕ ਆ। ਇਹਨੂੰ ਆਪਾਂ ਖੋਲ੍ਹ ਦਿੰਦੇ ਹਾਂ ਹੁਣ ਆਪਾਂ ਇਹਨੂੰ। ਸਟੈਂਡ ਦਾ ਵੀ ਨਵਾਂ ਪਾਸਾ ਰੱਖਦੇ ਹਾਂ ਕੋਈ, ਠੀਕ ਆ। ਸਟੈਂਡ ਵੀ ਨਵੇਂ ਥਾਂ 'ਤੇ ਰੱਖ ਕੇ ਅਤੇ ਫਿਰ ਦੇਖਦੇ ਹਾਂ ਕਿੱਦਾਂ ਬਣਦੀ ਵੀਡੀਓ। ਇੱਥੇ ਰੱਖਿਆ ਮਿੱਤਰੋ ਸਟੈਂਡ ਜਾਂ ਤਾਂ ਉੱਪਰ, ਫੇਰ ਕਦੇ ਤੁਹਾਡੇ ਤੱਕ ਵੀਡੀਓ ਪਹੁੰਚਦੀਆਂ, ਇਹ ਸੌਖੀਆਂ ਨਹੀਂ ਬਣਦੀਆਂ, ਠੀਕ ਆ ਨਾ। ਕਿੱਥੇ ਕਿੱਥੇ ਰੱਖ ਕੇ ਬਣਾਉਣੀਆਂ ਪੈਂਦੀਆਂ ਕਈ ਵਾਰ ਤਾਂ, ਕਿੱਥੇ ਕਿਤੇ ਕਿੱਥੇ, ਜਾਂ ਆਪਾਂ ਉੱਪਰ ਰੱਖ ਦਿੰਦੇ, ਉੱਪਰੋਂ ਬਣਾਉਣੀ ਆ ਫਿਰ ਅੱਜ ਕੋਈ ਹੋਰ ਕੋਈ ਨਵਾਂ ਸਿਸਟਮ ਕਰ ਦਿੰਦੇ ਹਾਂ ਇੱਧਰ ਉੱਪਰ, ਠੀਕ ਆ। ਇਹ 'ਤੇ ਆਪਾਂ ਉੱਪਰ ਰੱਖ ਕੇ ਬਣਾ ਕੇ ਦਿਖਾਉਣਾ ਤੁਹਾਨੂੰ ਅੱਜ ਕਿਵੇਂ ਬਣਦੀ ਹੈ ਉੱਪਰ ਵੀਡੀਓ, ਕਿਵੇਂ ਲੱਗੂਗੀ। ਉੱਪਰਲੇ ਪਾਸੋਂ ਵੇਖਦੇ ਹਾਂ ਤਾਂ ਤੋਂ ਬਣੂਗੀ ਕਿ ਨਹੀਂ ਵੀਡੀਓ, ਬਣਦੀ ਮੁਸ਼ਕਿਲ ਬਣੇ ਲੱਗਦਾ, ਠੀਕ ਆ ਮਿੱਤਰੋ। ਉੱਪਰੋਂ ਵੇਖ ਲਓ ਤੇ ਉੱਪਰੋਂ ਬਣਾ ਬਣਾ ਰਹੇ ਹਾਂ ਆਪਾਂ। ਇਸ ਤਰ੍ਹਾਂ ਚਾਹੀਦੀ ਆਪਾਂ ਨੂੰ ਮਿੱਤਰੋ, ਇਸ ਤਰ੍ਹਾਂ ਇੱਥੇ ਚਾਹੀਦਾ ਮੋਬਾਇਲ ਹਿੱਲੇ ਨਾ, ਮੋਬਾਇਲ ਵੀ ਨਾ ਹਿੱਲੇ। ਤੇ ਇੱਥੇ ਕੁਛ ਲਾ ਦਿੰਦੇ ਹਾਂ, ਠੀਕ ਆ। ਇੱਥੇ ਆਪਾਂ ਕੁਛ ਲਾ ਦਿੰਦੇ ਹਾਂ।
ਤੇ ਹੁਣ ਆਪਾਂ ਇਹਨੂੰ ਲਾ ਦਿੰਦੇ ਇੱਥੇ ਕਰਕੇ, ਠੀਕ ਹੈ, ਤਾਂ ਕਰਕੇ ਐਂ ਚੱਲੀ ਜਾਊਗਾ ਆਪਣਾ ਕੰਮ ਵਧੀਆ, ਠੀਕ ਹੈ। ਲਾ ਤਾ ਆਪਾਂ ਇਹਨੂੰ ਉੱਪਰ। ਆ ਜਾਓ ਮਿੱਤਰੋ, ਹੁਣ ਏਅਰ ਕੈਲੰਡਰ ਤੇ ਇਹਦੀ ਕਰਕੇ ਆਪਾਂ ਸਰਵਿਸ, ਠੀਕ ਆ। ਤੇ ਅੱਜ ਆਪਾਂ ਲਾ ਤਾ ਨਵੇਂ ਥਾਂ ਤੇ ਕੈਮਰਾ, ਉੱਪਰੋਂ ਆ ਰਹੀ ਹੈ। ਚੀਜ਼ਾਂ ਸਾਰੀਆਂ ਹੀ ਪੂਰੀਆਂ ਹੋ ਰਹੀਆਂ ਦਿਲ ਦੀਆਂ ਇੱਛਾ। ਇੱਥੇ ਵੀ ਲਾਵਾਂਗੇ, ਇਸ ਤਰ੍ਹਾਂ ਆਇਆ ਕਰੂਗੀ ਵੀਡੀਓ ਆਪਣੀ, ਨਵੀਂ ਤਰ੍ਹਾਂ ਬਣਾਇਆ ਕਰਾਂਗੇ। ਤੇ ਇੱਕ ਹੱਥ ਨਾਲ ਯਾਰ ਕੰਮ ਚੱਲਦਾ, ਪਰ ਪਲਾਸ ਨਾਲ ਮਿੰਟ ਵਿੱਚ ਖੁੱਲੀ ਜਾਂਦੀ ਐਂ ਕਰਕੇ ਲਾ ਠੀਕ ਹੈ, ਮਿੰਟ 'ਚ ਖੁੱਲ੍ਹ ਜਾਂਦਾ ਸਾਰਾ। ਤੇ ਆਪਾਂ ਇਹਨੂੰ ਵਧੀਆ ਖੋਲ ਕੇ ਤੇ ਸਾਫ਼ ਕਰ ਦਾਂਗੇ ਵੀ ਹੋ ਗਿਆ। ਦੇਖਾਂਗੇ, ਅੱਗ ਉੱਗ ਲਾ ਕੇ ਦੇਖਾਂਗੇ ਕੀ ਬਣਦਾ ਫਿਰ ਨਾ, ਜਿਹੜੇ ਪਾਸੇ ਜੇ ਸੱਟ ਦੇ ਵਿੱਚ ਰੇਤਾ ਰੂਤਾ ਧੋ ਧੋ ਕੇ, ਡੀਜ਼ਲ ਨਾਲ ਧੋ ਕੇ ਵੇਖਾਂਗੇ। ਠੀਕ ਹੈ, ਪਹਿਲਾਂ ਚਲਾ ਕੇ ਦੇਖਾਂ, ਚਲਾ ਕੇ ਤੁਹਾਨੂੰ ਵੀਡੀਓ ਦਿਖਾ ਦਾਂਗੇ ਵੀ ਧੂੰਆਂ ਹੁਣ ਮਾਰਦਾ ਨਹੀਂ। ਪਹਿਲਾਂ ਧੂੰਆਂ ਮਾਰਦਾ ਸੀ, ਫਿਰ ਚੱਲਦੇ ਸੀ। ਏਅਰ ਕੈਂਡਰ ਲਾ ਕੇ ਧੂੰਆਂ ਮਾਰੀ ਜਾਂ ਫਿਰ ਇੰਜਣ 'ਚ ਕੋਈ ਪ੍ਰੋਬਲਮ ਹੈ। ਇਹ ਆਪਾਂ ਕੰਪਲੀਟ ਹੋ ਰਿਹਾ, ਠੀਕ ਹੈ ਮਿੱਤਰੋ। ਸਰਵਿਸ ਵਾਸਤੇ ਜਾਂ ਰਬੜ ਰੁਬੜ ਲਾਉਣੀ ਕਰਨੀ ਸੌਖੀ ਹੋ ਜਾਂਦੀ ਹੈ, ਪੂਰਾ ਟਾਈਟ ਹੋ ਗਿਆ ਪੂਰਾ।
ਚਾਬੀ ਵੀ ਨਿਕਲ ਜਾਂਦੀ, ਚੰਗੀ ਤਰ੍ਹਾਂ ਆਪਾਂ ਖੋਲ ਦਈਏ ਫੇਰ ਹੀ ਨਿਕਲੂਗਾ ਇਹ, ਠੀਕ ਹੈ। ਚੰਗੀ ਤਰ੍ਹਾਂ ਆਪਾਂ ਕਰਕੇ ਚੱਲੀ ਜਾਣਾ, ਚਾਬੀ ਛੇਤੀ ਛੇਤੀ ਮਿੰਟ 'ਚ ਖੁੱਲ੍ਹ ਜਾਂਦਾ ਗਾ। ਐ ਮਿੰਟੋ ਮਿੰਟ 'ਚ ਨਾਲ ਖੁੱਲ੍ਹ ਜਾਂਦਾ, ਚਾਬੀ ਲੱਗੀ ਹੋਈ। ਔਰ ਬਾਹਲੀ ਨਹੀਂ ਖੋਲ੍ਹਦੇ, ਢਿੱਲੇ ਲੱਗਣ ਜਾਂਦੇ ਬਸ। ਕੜ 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 ਕਰਦਾ ਪਿਆ, ਆਵਾਜ਼ ਆਉਂਦੀ ਨਾ ਮਿੱਤਰੋ। ਕੜਕ ਵੱਖਰੀ ਚਾਬੀ ਖੋਲ੍ਹੀ ਜਦੋਂ ਖੁੱਲ੍ਹ ਜਾਂਦਾ। ਤੇ ਨਾਟ ਪੂਰੇ ਟਾਈਟ ਆ, ਜਮਾਂ ਨੀ ਖੁੱਲ੍ਹ ਰਿਹਾ ਤੇ ਨਾ ਤਾਂ ਵਧੀਆ ਖੁੱਲ੍ਹੀ ਜਾਂਦਾ। ਇਹ ਤਾਂ ਸਾਰਾ ਖੁੱਲ੍ਹ ਥੱਲੜਾ ਥੋੜ੍ਹਾ ਜਿਹਾ ਔਖਾ ਕਰੀ ਜਾਂਦਾ, ਠੀਕ ਹੈ। ਤੇ ਆਪਾਂ ਵਾਸ਼ਰ ਵੂਸ਼ਰ ਕੱਸ ਕੇ ਐਵੇਂ ਪਾ ਕੇ ਨਾਟ ਉੱਪਰ ਰੱਖ ਦਿੰਦੇ ਹਾਂ ਇਹਦੇ, ਠੀਕ ਹੈ। ਇਹਦਾ ਜ਼ੋਰ ਲਵਾ ਥੋੜ੍ਹਾ ਜਿਹਾ। ਤੇ ਆਪਾਂ ਮਿੱਤਰੋ ਨਾਟ ਖੋਲ੍ਹ ਚੁੱਕੇ ਹਾਂ ਇਸ ਟਾਈਮ, ਸ਼ੁਰੂਆਤ ਹੋ ਚੁੱਕੀ ਨਾਟ ਖੋਲ੍ਹਿਆ ਦੀ, ਠੀਕ ਹੈ। ਬਾਹਲਾ ਤੁਹਾਡਾ ਵਕਤ ਨਾ ਗਵਾਉਂਦੇ ਹੋਏ, ਕੀਮਤੀ ਵਕਤ, ਹੱਸਣਾ ਵੀ ਚਾਹੀਦਾ ਯਾਰ, ਥੋੜ੍ਹਾ ਨਾ ਹੱਸਣਾ ਮਖੌਲ ਕਰਿਆ ਕਰਨਾ, ਹੱਸਣਾ ਬੜਾ ਜ਼ਰੂਰੀ ਆ। ਚੀਜ਼ਾਂ ਹੀ ਐਸੀਆਂ ਹੈਗੀਆਂ ਕਈ ਵਾਰ, ਕਿਉਂਕਿ ਚੁੱਪ ਬੈਠੇ ਕੰਮ ਖਤਮ ਖਰਾਬ ਹੋ ਜਾਂਦਾ ਦਿਮਾਗ 'ਚ। ਤੇ ਰਬੜ ਨਾ ਟੁੱਟ ਜਾਏ ਕਿਤੇ ਮਿੱਤਰੋ, ਮੁੜ ਕੇ ਕੰਮ ਆਪਣਾ ਵਧ ਨਹੀਂ ਕਿਤੇ। ਤੇ ਇਹਨੂੰ ਆਪਾਂ ਚਾਰ ਚੁਫੇਰੇ ਲਾ ਦਿੰਦੇ ਹਾਂ, ਠੀਕ ਹੈ। ਰਬੜ ਦੇ ਚਾਰ ਚੁਫੇਰੇ ਲਾ ਕੇ ਨਾ ਦਿਖਾਉਂਦੇ ਥੋੜ੍ਹੀ ਜਿਹੀ ਵਾਰੀ ਕਲੈਂਡਰ ਲਾ ਲਾ ਕੇ ਚੰਗੀ ਤਰ੍ਹਾਂ ਥੋੜ੍ਹਾ ਕੰਮ ਵਧੇ ਨਾ ਤੇ ਕੰਮ ਹੋ ਜੇ ਬਸ ਆਪਣਾ, ਠੀਕ ਹੈ। ਮੁੜ ਕੇ ਕੰਮ ਖਰਾਬ ਹੋ ਜਾਂਦਾ, ਹੌਲੀ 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 ਹੌਲੀ।
ਚੱਕੋ ਮਿੱਤਰੋ, ਡੀਜ਼ਲ ਨਾਲ ਫਰਕ ਬਹੁਤ ਪੈਂਦਾ ਹੈਗਾ। ਨਹੀਂ ਹਿੱਲ ਰਿਹਾ ਯਾਰ, ਚੱਕਰ ਪੈ ਗਿਆ। ਲਾਟ ਲੂਟ ਤੇ ਲੱਗਿਆ ਪਿਆ ਚੰਗੀ ਤਰ੍ਹਾਂ। ਚੱਕੋ ਮਿੱਤਰੋ, ਮਿੱਤਰੋ ਤੋਂ ਆਏ ਹੌਲੀ ਹੌਲੀ ਔਖੇ ਸੌਖੇ ਹੋ ਕੇ ਨਹੀਂ ਖੁੱਲ ਰਿਹਾ ਇੱਧਰ। ਆਹ ਨਾਲ ਹੀ ਲੱਗਿਆ ਪਿਆ ਇੱਧਰਲਾ ਸਾਰਾ, ਠੀਕ ਆ। ਆਪਾਂ ਇਹਨੂੰ ਚਲਾਵਾਂਗੇ, ਕਿਵੇਂ ਵੇਖਾਂਗੇ ਕੀ ਬਣਦਾ ਕੰਮ। ਤੇ ਨਾਲ ਹੀ ਚੱਲਿਆ ਪਿਆ ਤਾਂ ਇਸ ਟਾਈਮ ਆਪਾਂ ਹਿਲਾ ਚੁੱਕੇ ਹਾਂ, ਠੀਕ ਹੈ ਇਹਨੂੰ। ਤੇ ਪਲਾਸ ਲੱਗਦੀ ਹੈ ਇਹਦੀ, ਇਹ ਵੀ ਲੱਗ ਗਈ ਤੇ ਨਾਲ ਹੀ ਚੱਲਿਆ ਪਿਆ ਯਾਰ ਇਹ, ਠੀਕ ਆ। ਨਿਕਲ ਜੇ ਤਾਂ ਐਂ ਵਧੀਆ, ਨਹੀਂ ਨਿਕਲ ਨਿਕਲ ਜੇ ਤਾਂ ਪਰਾਂ ਨਿਬੜ ਜੇ ਤੇ ਐਂ ਨਿਕਲਦਾ ਤੇ ਅੱਧਾ ਨਹੀਂ ਕੰਮ ਲੱਗਦਾ। ਨਾ ਇਹ ਨਿਕਲਦਾ, ਨਾ ਇਹ ਨਿਕਲਦਾ, ਬਹੁਤ ਟਾਈਟ ਹੋਇਆ ਪਿਆ ਉਹ ਯਾਰ, ਪਤਾ ਨਹੀਂ ਕਿਵੇਂ ਰਿਹਾ ਪਿਆ। ਲਓ ਵੀ ਮਿੱਤਰੋ, ਹੌਲੀ ਕਿਤੇ ਕਰ ਤਾਂ ਦਿੱਤਾ ਆਪਾਂ ਕੰਮ, ਠੀਕ ਹੈ। ਰਬੜ ਟੁੱਟ ਜੇ ਤਾਂ ਕੁਛ ਨਹੀਂ ਗਾ ਆਪਾਂ ਨੂੰ। ਤੇ ਜੰਗਾਲ ਜਿਹੀ ਬੜੀ ਪਈ ਹੋਈ ਤਾਂ ਕਰਕੇ ਆ ਗਿਆ। ਤੇ ਦੇਖੋ ਕਿਵੇਂ ਹੋਇਆ। ਤੇ ਆਪਾਂ ਖੋਲ੍ਹਤਾ ਮਿੱਤਰੋ ਏਅਰ ਕਲੈਂਡਰ, ਠੀਕ ਹੈ, ਆਪਣੇ eicher ਦਾ ਏਅਰ ਕਲੈਂਡਰ ਆਪਾਂ ਖੋਲ੍ਹ ਚੁੱਕੇ ਹਾਂ। ਇਹਦੀ ਸਫਾਈ ਕਰਨੀ ਆ, ਬਹੁਤ ਚਿਰ ਬਾਅਦ ਸਫਾਈ ਹੋ ਰਹੀ ਹੋਣੀ ਇਹਦੀ ਲੱਗਦਾ, ਠੀਕ ਹੈ ਮਿੱਤਰੋ। ਇਹਦੀ ਆਪਾਂ ਸਫਾਈ ਕਰਨੀ ਜੇ ਹੋ ਗਈ ਤਾਂ। ਮੈਨੂੰ ਆਪਾਂ ਨੂੰ ਕਿਹੜਾ ਬਾਹਲੀ ਨੌਲੇਜ ਪਤਾ ਇਹਦੀ, ਸਫਾਈ ਕਰ ਸਕਦੇ ਹਾਂ ਜੇ ਹੋ ਗਈ ਤਾਂ। ਮੇਰੇ ਹਿਸਾਬ ਨਾਲ ਕਿਰਾਏ ਚਲਾ ਕੇ ਦੇਖਣਾ ਵੀ ਕਿਵੇਂ ਪ੍ਰੋਬਲਮ ਪ੍ਰੋਬਲਮ ਤਾਂ ਨਹੀਂ ਇਹਦੇ ਵਿੱਚ ਕੋਈ। ਸੀਲ ਹੀ ਤੋੜ ਲਈ ਮਿੱਤਰੋ ਆਪਾਂ ਤਾਂ, ਚੱਲ ਕੋਈ ਨਹੀਂ, ਡੰਗ ਲੈ ਜੂਗਾ ਕਿਰਾਏ, ਠੀਕ ਹੈ। ਗਾਂਹ ਕਰਕੇ ਕਰ ਲਾਂਗੇ ਆਹ ਚੀਜ਼ ਇੱਥੇ।
ਟੁੱਟ ਗਈ ਮਿੱਤਰੋ। ਚਲੋ ਸਾਰਾਂਗੇ ਨਾ ਕਿਸੇ ਤਰ੍ਹਾਂ, ਨੁਕਸਾਨ ਹੋ ਗਿਆ ਥੋੜ੍ਹਾ ਜਿਹਾ, ਚਲੋ ਸਰ ਜੂਗਾ, ਪਰ ਇਹ ਵੀ ਜ਼ਰੂਰੀ ਸੀ ਯਾਰ। ਧੂੰਆਂ ਬਹੁਤ ਜ਼ਿਆਦਾ ਮਾਰ ਰਿਹਾ, ਜ਼ਿਆਦਾ ਕਾਲ ਸਿਲੰਡਰੋਂ ਭਰਿਆ ਪਿਆ ਪੂਰਾ, ਠੀਕ ਆ। ਤੇ ਮਿਲਦੇ ਆ ਅਗਲੇ ਬਲੌਗ 'ਚ ਮਿੱਤਰੋ, ਠੀਕ ਆ। ਤੇ ਆਪਾਂ ਨੂੰ ਆਪਾਂ ਤਾਂ ਰੱਖ ਦਿੰਦੇ ਹਾਂ ਇੱਥੇ, ਤੇ ਬਾਕੀ ਤੁਹਾਨੂੰ ਦਿਖਾ ਦਿੰਦੇ ਹਾਂ ਕਿਵੇਂ ਹੈ, ਠੀਕ ਹੈ। ਤੇ ਆਪਣਾ ਏਅਰ ਕਲੈਂਡਰ ਖੁੱਲ੍ਹ ਚੁੱਕਿਆ ਤੇ ਕਿਵੇਂ ਲੱਗ ਰਿਹਾ ਹੈ ਤੇ ਦੇਖ ਸਕਦੇ ਹੋ ਮਿੱਤਰੋ, ਠੀਕ ਆ। ਮਿੱਤਰੋ ਤੇਰਾਂ ਮਿੰਟ ਤਾਂ ਹੋ ਚੁੱਕਿਆ ਤੇ ਅਗਲਾ ਬਲੌਗ ਬਣਾਵਾਂਗੇ ਫਿਰ ਸਫਾਈ ਕਰਦੇ ਦਾ, ਠੀਕ ਆ। ਕਿ ਮਿੱਤਰੋ ਤੇ ਕਿਵੇਂ ਲੱਗ ਰਿਹਾ ਬਿਨਾਂ, ਠੀਕ ਹੈ, ਤਾਂ ਰੱਖ ਛੱਡਿਆ ਤੇ ਉੱਪਰੋਂ ਵੀਡੀਓ ਬਣ ਰਹੀ ਆ ਆਪਣੀ ਇਸ ਤਰ੍ਹਾਂ, ਤੇ ਇਸ ਤਰ੍ਹਾਂ ਹੋਇਆ ਪਿਆ ਕਾਲਾ ਜਿਹਾ ਕਾਲਾ, ਵੇਖੋ ਕਿਵੇਂ ਹੋਇਆ ਪਿਆ ਨਾ। ਚਲੋ ਮਿੱਤਰੋ ਮਿਲਦੇ ਹਾਂ ਅਗਲੇ ਬਲੌਗ 'ਚ, ਓਕੇ ਬਾਏ ਮਿੱਤਰੋ।